ਵਿਨੇ ਮਹਾਜਨ ਜੀ ਉਹੀ neetu shatran ਵਾਲੇ ਨੇ ਜਿਨ੍ਹਾਂ ਨੂੰ ਕਹਿੰਦੇ ਹੁੰਦੇ ਕਿ ਮੈਨੂੰ ਉਹਦੇ ਨਾਲ ਨਾ ਮਿਲਾਓ।
ਤੇ ਐਮਪੀ ਬਣਾਉਣਾ।
ਅੱਛਾ, ਹੁਣ ਲੜੋਗੇ ਇਲੈਕਸ਼ਨ? ਇਹਨਾਂ ਦੀ ਪਾਰਟੀ ਵੱਲੋਂ ਲੜੋਗੇ ਇਲੈਕਸ਼ਨ? ਬੋਲੋ, ਲੜੋਗੇ ਇਲੈਕਸ਼ਨ? ਇਹ ਤਾਂ ਭਾਜੀ ਤੁਸੀਂ ਕਹਿ ਕਹਿ ਕੇ ਬੁਲਾਣ ਡੇ, ਉਹ ਤਾਂ ਬੋਲਦੇ ਨਹੀਂ ਪਏ। ਤੁਸੀਂ ਟਿਕਟ ਦੇਣ ਆਏ ਹੋ, ਉਹ ਤਾਂ ਬੋਲਦੇ ਨਹੀਂ।
ਦੇਖੋ
ਲੋਕਾਂ ਦਾ ਪਿਆਰ, ਲੋਕਾਂ ਦਾ ਪਿਆਰ, ਲੋਕਾਂ ਦਾ ਪਿਆਰ ਬਹੁਤ ਜ਼ਿਆਦਾ ਵਾ।
ਦੇਖਿਓ, ਇਹਨਾਂ ਲੋਕਾਂ ਨੇ ਨਾ ਵੋਟਾਂ ਪਵਾਉਣੀਆਂ ਤੇ ਐਮਪੀ ਬਣਾਉਣਾ।
ਪਰ ਵੇਖ ਲਓ ਤੁਸੀਂ ਤੇ ਉਹਨਾਂ ਨੂੰ ਸਪੈਸ਼ਲ ਟਿਕਟ ਦੇ, ਪਰ ਬੋਲਦਾ ਕਿਉਂ ਨਹੀਂ ਪਿਆ?
ਕੁਝ ਬੰਦੇ ਨਾ
ਬੋਲਦਾ ਕਿਉਂ ਨਹੀਂ ਪਿਆ?
ਸਿਰ ਪੀੜ ਹੋਣ ਡਈ, ਸਿਰ ਪੀੜ ਹੋਣ ਡਈ ਆ।
ਨਹੀਂ, ਅੱਜ ਬੋਲਦੇ, ਠਹਿਰ ਜਾਓ, ਠਹਿਰ ਜਾਓ। ਬੋ ਵਿਨੇ ਜੀ, ਅੱਜ ਬੋਲਦੇ ਕਿਉਂ ਨਹੀਂ ਪਏ? ਅੱਗੇ ਤੇ ਤੁਸੀਂ ਚੁੱਪ ਨਹੀਂ ਹੁੰਦੇ, ਅੱਜ ਬੋਲਦੇ।
ਹੈਗੀ ਆ ਹਜੂਮ ਜ਼ਿਆਦਾ, ਸਿਰ ਪੀੜ ਹੋਣ ਲੱਗ ਪਈ ਹੈ। ਹਾਂ, ਹੋਰ ਨਹੀਂ ਕੋਈ ਗੱਲ ਹੈਗੀ, ਬਾਕੀ ਠੀਕ ਜੋ ਵੀ ਹੈਗਾ।
ਅੱਛਾ, ਚੋਣ ਪ੍ਰਚਾਰ ਕਦ ਤੋਂ ਸ਼ੁਰੂ ਕਰ ਰਹੇ ਹੋ ਤੁਸੀਂ?
ਚੋਣ ਪ੍ਰਚਾਰ ਮੈਨੂੰ ਕੋਈ ਲੋੜ ਹੀ ਨਹੀਂ ਪੈਂਦੀ, ਲੋਕੀ ਉੱਦਾਂ ਹੀ ਮੈਨੂੰ ਜਾਣਦੀ ਦੁਨੀਆ, ਮੈਨੂੰ ਆਟੋਮੈਟਿਕਲੀ ਆਲਮੋਸਟ ਦੁਨੀਆ ਜਾਣਦੀ ਹੈਗੀ ਹੈ, ਨਾ ਹੀ ਮੇਰਾ ਲੈਣ ਦੇ ਲੋਕ, ਪਰ ਮੈਨੂੰ ਮਤਲਬ ਕਿ ਮਤਲਬ ਕਿ ਲੋੜ ਹੀ ਨਹੀਂ ਚੋਣ ਪ੍ਰਚਾਰ ਕਰਨ ਦੀ।
ਇਹ ਇੱਕ ਮਿੰਟ ਭਾਜੀ, ਪਲੀਜ਼ ਰਿਕੁਐਸਟ, ਪਲੀਜ਼ ਰਿਕੁਐਸਟ, ਹੱਥ ਜੋੜ ਕੇ ਭਾਜੀ, ਦੋ ਮਿੰਟ ਦਾ। ਦੇਖੋ, ਜਿੱਦਣ ਸਾਡੀ ਜਿੱਦਣ ਸਾਡੀ ਫਿਲਮ, ਜਿੱਦਣ ਸੱਤ ਤਰੀਕ ਨੂੰ ਫਾਰਮ ਭਰੇ ਜਾਣੇ ਆ, ਉਦੋਂ ਸਾਡੀ ਫਿਲਮ ਵੀ ਰਿਲੀਜ਼ ਹੋ ਰਹੀ ਹੈ, ਨੀ ਮੈਂ ਸੱਸ ਕੁੱਟਣੀ ਪਾਰਟ ਟੂ। ਵੱਡੇ ਪਰਦੇ 'ਚ ਵੱਡੇ ਪਰਦੇ 'ਚ ਲੱਗਣੀ ਆ। ਉਹਦੇ ਵਿੱਚ ਤੁਹਾਡਾ ਭਰਾ ਇੱਕ ਉਹਦਾ ਤੁਹਾਡਾ ਭਰਾ ਉਹਦੇ ਤੁਹਾਡਾ ਭਰਾ ਮੰਤਰੀ ਦਾ ਰੋਲ ਕਰ ਰਿਹਾ ਉਸ ਫਿਲਮ ਦੇ ਵਿੱਚ, ਮੰਤਰੀ ਦਾ ਰੋਲ ਕਰ ਰਿਹਾ। ਮੈਂ ਤੁਹਾਨੂੰ ਅ, ਕੁਝ ਫੋਟੋ ਦਿਖਾਊਂਗਾ।
ਅੱਛਾ, ਇਹਨਾਂ ਇਹਨਾਂ ਨੂੰ ਨਹੀਂ ਦਓਗੇ ਫਿਲਮ 'ਚ ਰੋਲ?
ਭਾਜੀ, ਮੈਨੂੰ ਪਤਾ ਨਹੀਂ ਸੀਗਾ, ਹੁਣ ਤੇ ਸਾਡੀ ਗੱਲ ਹੋਈ ਆ। ਆਹ ਦੇਖੋ, ਮੈਂ ਤੁਹਾਨੂੰ ਦਿਖਾਣਾ ਹੁਣੀ। ਇਹ ਦੋ ਮਿੰਟ, ਇੱਕ ਮਿੰਟ। ਇਹ ਆਹ ਦੇਖੋ ਜੀ, ਮੈਂ ਨਾ ਝੂਠ ਨਹੀਂ ਮਾਰਦਾ ਹੁੰਦਾ, ਮੈਂ ਹਮੇਸ਼ਾ ਸੱਚ ਗੱਲ ਕਰੂੰਗਾ ਜੋ ਸੱਚ ਦੀ ਤਹਿ ਤੱਕ ਜਾਵੇ। ਗੱਲ ਉਹ ਹੁੰਦੀ ਆ ਬਈ ਪਤਾ ਲੱਗੇ ਜਿਹੜੀ ਗੱਲ ਸਹੀ ਹੈ। ਮੈਂ ਹਵਾ 'ਚ ਤੀਰ ਨਹੀਂ ਮਾਰਦਾ। ਲੋਕੀ ਐਵੇਂ ਕਿ ਮੈਨੂੰ ਕਹੋਗੇ ਜੋ ਮਰਜ਼ੀ, ਪਰ ਮੈਂ ਜਿਹੜੀ ਗੱਲ ਕਰੂੰਗਾ ਸੱਚ।
ਤੁਸੀਂ ਲਗਾਤਾਰ ਅਕਸਰ ਸੋਸ਼ਲ ਮੀਡੀਆ ਤੇ ਕਹਿੰਦੇ ਰਹਿੰਦੇ ਹੋ ਕਿ ਮੈਨੂੰ ਚਾਰ ਘੰਟੇ ਵਾਸਤੇ ਪ੍ਰਧਾਨ ਮੰਤਰੀ ਬਣਾ ਦਿਓ, ਉਹ ਕਾਰਨ ਕੀ ਹੈ?
ਭਾਜੀ, ਮੈਂ ਦਸ ਤਰੀਕਾ ਨਹੀਂ ਦੱਸਦਾ।
ਅੱਛਾ ਅ, ਅੱਛਾ ਨੀਟੂ ਜੀ, ਰੈਲੀ ਦਾ ਕੀ ਪ੍ਰੋਗਰਾਮ ਤੁਹਾਡਾ? ਕੋਈ ਰੋਡ ਸ਼ੋਅ?
ਹਜੇ ਤਾਂ ਖਾਲੀ ਦਫ਼ਤਰ ਬਣਾਇਆ ਭਾਈ ਦਾ, ਭਾਈ ਦਾ ਦ- ਦਫ਼ਤਰ ਬਣਾਇਆ, ਦਫ਼ਤਰ ਵਿੱਚ ਅਸੀਂ ਆਏ ਹਾਂ ਤੇ ਬਹੁਤ ਯਾਰ ਵਧੀਆ ਬੰਦੇ ਸਾਰੇ, ਸਾਰੇ ਬੜੇ ਘੈਂਟ ਬੰਦੇ, ਸਾਰਿਆਂ ਨੇ ਸਵਾਗਤ ਕੀਤਾ। ਮੈਂ ਇਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦਾ ਜੀ।
ਅੱਜ ਤੁਸੀਂ ਦੋ ਢਾਈ ਹਜ਼ਾਰ ਬੰਦਾ ਇਕੱਠਾ ਕਰਤਾ ਇੱਥੇ।
ਦੇਖੋ, ਦੋ ਢਾਈ ਹਜ਼ਾਰ ਬੰਦਾ ਨਹੀਂ, ਇਹਨਾਂ ਨੂੰ ਦੋ ਢਾਈ ਲੱਖ ਬੰਦਾ ਚਾਹੀਦਾ ਔਰ ਵੋਟਾਂ ਘੱਟੋ ਘੱਟ ਇਹਨਾਂ ਨੂੰ ਸੱਤ ਅੱਠ ਲੱਖ ਤੋਂ ਵਧਾਓ, ਵਧਾ ਕੇ ਜਿਤਾਉਣਾ ਵਾ। ਔਰ ਵੱਡੀਆਂ ਵੱਡੀਆਂ ਪਾਰਟੀਆਂ ਨੂੰ ਦੱਸ ਦਿਓ ਐਤਕੀ ਕਿ ਸ਼ਰੀਫ ਬੰਦਾ ਲਿਆਉਣਾ ਵਾ।